ਹਾਂਜੀ ਬਾਈ, Mann Dairy Farm Barnala ਉੱਪਰ ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਆ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਅੱਜ ਦੀ ਵੀਡੀਓ ਆਪਣੇ ਆਪ ਦੇ ਘਰੋਂ ਲੈ ਕੇ ਆਏ ਆ। ਦੂਜਾ ਸੂਆ ਬੈੜ ਨੇ ਸੂਣਾਗਾ ਜੀ। ਮੰਨ ਕੇ ਚਲੋ ਦੋ ਜਾਂ ਤਿੰਨ ਜਾਂ ਦੋ ਦੋ ਤਿੰਨ ਦਿਨ ਜਾਣੀ ਬਿਲਕੁਲ ਰੈਡੀ ਆ। ਤੇ ਮੰਨ ਕੇ ਚਲੋ ਵੀ ਦੋ ਤਿੰਨ ਦਿਨ ਕੱਢੇ, ਦੋ ਕੱਢੇ, ਤਿਆਰ ਆ। ਤੇ ਸੂਆ ਦੂਜਾ ਵੀਰੇ, ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ। ਦੂਜੇ ਸੂਏ ਸੂਣ ਦੇ ਵਿੱਚ ਹੁਣ ਦੋ ਤਿੰਨ ਦਿਨ ਬਾਕੀ ਆ। ਇਸ ਵਾਰ ਵੀਹ ਤੋਂ ਪਲੱਸ ਦੀ ਉਮੀਦ ਆ, ਕਿਉਂਕਿ ਰੁੱਤ ਬਹੁਤ ਸੋਹਣੀ ਆ। ਤੇ ਦੂਜਾ ਨੰਬਰ ਵੀਰੇ, ਕੋਈ ਵੀ ਭਰਾ ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ, ਇਹਨੇ ਪੈਰ ਨਹੀਂ ਚੱਕਣਾ। ਸੀਲ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਆ। ਤੇ ਤੀਜਾ ਨੰਬਰ ਇਹਦੇ ਵਿੱਚ ਬਾਈ ਕੋਈ ਬਿਮਾਰੀ ਦਾ ਦਾਗ ਨਹੀਂ। ਕੋਈ ਆ ਕੇ ਖੁਰ ਚੈੱਕ ਕਰ ਲੇ, ਕਈ ਵਾਰੀ ਖੁਰ ਜੇ ਲਹੀ ਜਾਂਦੇ ਹੁੰਦੇ ਆ ਪਸ਼ੂ, ਪਿੱਛੇ ਖੁਰਾਂ 'ਚ ਆਇਆ ਹੁੰਦਾਗਾ। ਕੋਈ ਵੀ ਬਿਮਾਰੀ ਦਾ ਇਹਦੇ ਤੇ ਇੱਕ ਵੀ ਪਰਸੈਂਟ ਦਾ ਕੋਈ ਕਦੇ ਬਿਮਾਰੀ 'ਚ ਨਹੀਂ ਆਈ ਹੋਈ। ਆਰਡਰ ਕੁਆਲਿਟੀ ਚਾਰੇ ਪਾਸੋਂ ਆਰਡਰ ਇਹਦਾ ਨਰਮ ਆ, ਨੱਪ ਨੱਪ ਕੇ ਦੇਖ ਸਕਦੇ ਹੋ। ਕੋਈ ਭਰਾ ਹੁੰਦਾ ਕਿਉਂਕਿ ਮਸਟੈਟ ਹੋਈ ਹੁੰਦੀ ਹੈ ਤੇ ਕਲਡਾ ਹੋਇਆ ਵਾ ਹੁੰਦਾ ਪਿਛਲੇ ਸੂਏ ਦਾ, ਮਾੜੀ ਮੋਟੀ ਦਵਾਈ ਦੇ ਕੇ ਠੀਕ ਕਰਿਆ ਹੁੰਦਾ। ਆਪਾਂ ਇਹ ਚੀਜ਼ ਤੋਂ ਬਾਈ ਚਾਹੇ ਵੀਹ ਹਜ਼ਾਰ ਨਫਾ ਬਣੇ, ਆਪਾਂ ਇਹ ਚੀਜ਼ ਨਹੀਂ ਲੈ ਕੇ ਆਉਣੀ ਹੈਗੀ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਵੀ ਪਤਾ ਵੀ ਪੰਜ ਚਾਰ ਦਿਨਾਂ ਬਾਅਦੋਂ ਹੀ ਵੀਡੀਓ ਆਉਂਦੀ ਆ ਜਿਹੜੀ ਵੀ ਕੋਈ ਆਉਂਦੀ ਆ। ਕਿਉਂਕਿ ਮੰਨ ਕੇ ਚਲੋ ਵੀ ਮੇਰੀ ਆਦਤ ਆ ਵੀ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ, ਉਹ ਪਸ਼ੂ ਖਰੀਦਣ ਦੀ ਆਦਤ ਹੁੰਦੀ ਆ ਆਪਣੀ ਵੀ, ਕਿਉਂਕਿ ਆਪਣੇ ਨਾ ਘਰਾਂ ਵਾਲੇ ਬਾਈ ਜੁੜੇ ਹੋਏ ਆ। ਤੇ ਹਟ ਹਟ ਪੁੱਤੇ, ਘਰਾਂ ਵਾਲੇ ਬਾਈ ਜੁੜੇ ਹੋਏ ਆ, ਤਾਂ ਕਰਕੇ ਮੇਰੀ ਆਦਤ ਹੁੰਦੀ ਆ ਵੀ ਬਾਈ ਜੇ ਜਿਹੜੀ ਚੀਜ਼ ਲਿਆਂਦੀ ਜਾਵੇ ਪੂਰੀ ਦੀ ਪੂਰੀ ਲਿਆਂਦੀ ਜਾਵੇ। ਬਾਕੀ ਹਾਈਟ ਦੀ ਗੱਲ ਕਰਦੇ ਆ ਬਾਈ, ਨਾਰਮਲ ਹਾਈਟ ਦੇ ਵਿੱਚ ਆ, ਕੋਈ ਬਾਹਲੀ ਵੱਡੀ ਨਹੀਂ, ਮਧਰੀ ਗੋਡੀ ਦੀ ਬਹਿੜ ਆ। ਦਸ ਸੂਏ ਚੋ ਲਿਓ, ਇਹਨੇ ਐਂ ਰਹਿਣਾ ਜਿੰਦ ਜਾਨ ਕੋਲ। ਤੇ ਜਾਨ ਬਹੁਤ ਜ਼ਿਆਦੇ ਆ ਬਾਈ, ਸੋਹਣੀ ਸੋਹਣੀ ਦਾ ਕੋਈ ਅੰਤ ਹੀ ਨਹੀਂ, ਜਿਹੜਾ ਵੀ ਕੋਈ ਭਰਾ ਲੈ ਗਿਆ ਯਾਦ ਕਰੂਗਾ। ਤੇ ਆਰਡਰ ਕੁਆਲਿਟੀ ਕਦੀ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਵਾ ਦਿੰਦਾ। ਬਹੁਤ ਸੋਹਣੀ ਬਣਤਰ ਆ ਥਣਾਂ ਦੀ ਬਾਈ, ਮੁੱਠੀ ਵਾਲਾ ਥਣ ਬਿਲਕੁਲ, ਤੁਸੀਂ ਚੈੱਕ ਕਰ ਸਕਦੇ ਹੋ ਥਣ ਦਾ ਸਾਈਜ਼। ਤੇ ਆਰਡਰ ਕੁਆਲਿਟੀ ਚੈੱਕ ਕਰੋ ਬਾਈ। ਮੰਨ ਕੇ ਚਲੋ ਬੁੱਕਲ ਦੇ ਵਿੱਚ ਫੁੱਟ ਬਾਈ ਫੁੱਟ ਚੌੜਾ ਲੇਵਾ ਹੋਊ ਤੇ ਚਾਰੇ ਥਣ ਪੂਰੇ ਨਿਖੜਵੇਂ, ਪੂਰੇ ਗੈਪ ਤੇ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸਾਫ਼ ਆਰਡਰ ਦੀ ਬੈੜੀ ਆ। ਪਝੱਤਰ ਹਜ਼ਾਰ ਬਿਲਕੁਲ ਜਾਇਜ਼ ਰੇਟ ਆ, ਉਹਦੇ 'ਚ ਥੋੜਾ ਬੜਾ ਮਾਨਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜੇ ਕਿਸੇ ਭਰਾ ਨੂੰ ਬਾਈ ਪਸੰਦ ਆਊਗੀ, ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ ਤੇ, ਪਿੰਡ ਭਦੌੜਾ ਜੀ। ਤੇ ਆਰਡਰ ਕੁਆਲਿਟੀ ਦੀ ਬਹੁਤ ਜ਼ਿਆਦਾ ਸਾਫ਼ ਆ, ਕਿਸੇ ਪਾਸੇ ਹੱਥ ਧਰਾ ਨਹੀਂ ਅੱਜ ਦੀ ਘੜੀ। ਹੋ ਜਾ ਪੁੱਤ ਉਧਰ ਓਏ। ਚਾਹੇ ਐ ਮੰਨ ਲਓ ਵਿਹੜੇ 'ਚ ਖੜਾ ਕੇ ਰੱਸਾ ਉੱਤੇ ਦੇ ਸੱਟ ਕੇ ਚੋਈ ਚੱਲਿਓ, ਇਹਨੇ ਕਰਮ ਵਾਲੀ ਨੇ ਪੈਰ ਨਹੀਂ ਚੱਕਣਾ। ਬਾਕੀ ਸ਼ਾਈਨਿੰਗ ਦੇਖੋ ਬਾਈ, ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਗਾ, ਸਮੀ ਭਲੀ ਵੀ ਆ।
ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਂਭੀ ਵੀ ਨਹੀਂ ਹੈਗੀ। ਜਿੰਦ ਜਾਨ ਬਾਈ ਟ੍ਰਾਂਜੈਕਸ਼ਨ ਦੇ ਦੋ ਗੱਟੇ ਖਾ ਕੇ ਬਾਈ ਦੇ ਦੱਸਣ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਸਮੀ ਵੀ ਵਹਿੜ ਆ। ਜੇ ਕੋਈ ਭਰਾ ਨਵਾਂ ਕੰਮ ਚਲਾਉਣਾ ਚਾਹੁੰਦਾ, ਪਹਿਲੀ ਵਾਰ ਖਰੀਦਣਾ ਚਾਹੁੰਦਾ, ਜਾਂ ਕੋਈ ਵੀ ਬਾਈ ਗਾਂ ਲੱਭਦਾ ਫਿਰਦਾ ਵੀਹ ਪਲੱਸ ਵਾਲੀ, ਤਾਂ ਦੂਜਾ ਸੂਆ ਛੇ ਦੰਦ ਵਹਿੜ ਆ ਬਾਈ, ਆਪਣੇ ਨਾਲ ਕੰਟੈਕਟ ਕਰ ਲਿਓ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਹੁਤ ਹੀ ਜ਼ਿਆਦਾ ਸਾਫ ਸੁਥਰਾ ਜਾਨਵਰ ਆ। ਤੇ ਆਪਣਾ ਤਾਂ ਇਹੀ ਹੁੰਦਾ ਵੀ ਬਾਈ ਜਿਹੜਾ ਇੱਕ ਵਾਰੀ ਆਪਣੇ ਤੋਂ ਜਾਨਵਰ ਲੈ ਗਿਆ, ਉਹ ਬਾਰ-ਬਾਰ ਆਉਂਦਾ ਰਵੇ। ਬਾਕੀ ਚਲੋ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਅਗਲੇ ਦੀ ਕਿਸਮਤ ਵੀ ਆ, ਦੁੱਧ ਪੁੱਤ ਕਰਮਾਂ ਦੇ ਵੀ ਹੁੰਦੇ ਆ। ਤੇ ਪਰ ਅੱਜ ਦੀ ਘੜੀ ਜਾਨਵਰ ਦੇ ਵਿੱਚ ਕੋਈ ਵੀ ਕਿਸੇ ਵੀ ਪਰਸੈਂਟ ਦੀ ਕਮੀ ਨਹੀਂ। ਮੂੰਹ ਮਾਂ ਦੇਖੋ ਕਿੰਨਾ ਸੋਹਣਾ ਹੋ ਜਾ ਪੁੱਤ ਪਿੱਛੇ। ਤੇ ਜਿੱਥੇ ਮਰਜ਼ੀ ਪੈਰ ਧਰਾ ਲਓ, ਕਰਮ ਵਾਲੀ ਨੇ ਪੈਰ ਨਹੀਂ ਚੱਕਣਾ ਹੈਗਾ। ਫੁੱਲ ਦੂਰ ਹੋ ਕੇ ਵੀਡੀਓ ਬਣਾਉਣਾ ਬਾਈ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ, ਇਦਾਂ ਹੀ ਪਿਆਰ ਨਾਲ ਜੁੜੇ ਰਹੋ ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ।